ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਇਹਨੂੰ ਬਾਘਾ ਪੁਰਾਣਾ। ਚਾਰ ਵਹਿੜਾਂ ਵਿਖਾਉਣੀਆਂ ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਨਵਾਂ ਨਵਾਂ ਵਪਾਰ ਦਾ ਕੰਮ ਕੀਤਾ ਬਾਈ ਨੇ, 2-3 ਮਹੀਨੇ ਹੋ ਗਏ ਵਪਾਰ ਦਾ ਕੰਮ ਕੀਤੇ ਨੂੰ। ਚਾਰ ਨਗ ਵਿਖਾਉਣੇ ਆ, ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਜਿਹੜੇ ਭੈਣ ਭਰਾ ਬਾਈ ਕੋਲੋਂ ਗਾਵਾਂ ਲੈ ਕੇ ਗਏ ਆ, ਸਾਰੇ ਬਾਈ ਨੂੰ ਜਾਣਦੇ ਹੀ ਆ। ਚਾਰਾਂ ਨਗਾਂ ਦੀ ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਇਨਫੋਰਮੇਸ਼ਨ ਬਾਈ ਤੋਂ ਲੈ ਲੈਣੇ ਆ, ਮੁੱਲ ਜਮਾਂ ਜਾਇਜ਼ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਦੱਸ ਦੇ।
ਨਾਮ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
83600 ਪੂਰਾ ਜੀ, 80929।
ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂੰਦੀ ਰੀਜਨਲ ਬਾਈ ਗਾਂ। 24 ਲੀਟਰ ਦਾ ਰਿਕਾਰਡ ਦਾ ਪਲੂਣ ਦਾ ਬਾਈ। ਆਪਾਂ 20 ਬਾਈ ਮੰਨ ਕੇ ਲਈ ਆ, ਵੀਰ ਭਰਾ ਦੀ ਸਮਝ ਨਾਲ ਇਹ 20 22 ਲੀਟਰ ਦਾ ਖੁੱਲਾ ਦੁੱਧ ਪਿਆਊਗੀ ਬਾਈ।
ਸਮਾਂ ਕਿੰਨਾ?
ਸਮਾਂ ਲਊਗੀ ਬਾਈ 2 ਤੋਂ 3 ਦਿਨ, ਤਿਆਰ ਆ ਵੈੜ।
ਕੱਢ ਬਾਹਰ ਨੂੰ। ਦੋਸਤੋ, ਦੂਜਾ ਸੂਆ ਤਿਆਰ ਆ ਬਾਈ ਕਹਿੰਦਾ ਵੈੜ।
ਅੱਜ ਦਿਨ ਪੂਰੇ ਆ ਇਹਦੇ ਬਾਈ, ਡੇਟ ਮੁਤਾਬਕ ਸਹੀ।
ਅੱਜ ਦਿਨ ਪੂਰੇ ਹੋ ਗਏ ਆ, ਦੋਵਾਂ ਦਿਨਾਂ ਨੂੰ ਸੂ ਪਏ, ਤਿੰਨਾਂ ਨੂੰ ਸੂ ਪਏ, ਕੱਲ ਨੂੰ ਸੂ ਪਏ। ਵਜਨ ਵਜਨ ਬਹੁਤ ਆ, ਲੇਵਾ ਭਾਂਡਾ ਵੀ ਸੋਹਣਾ ਵੱਡਾ, ਮੋਟੇ ਮੋਟੇ ਥਣ ਆ। ਅਗਲੇ ਕਹਿੰਦੇ 24 ਲੀਟਰ ਦੁੱਧ ਇਹਨੇ ਦਿੱਤਾ, ਪਰ ਬਾਈ ਕਹਿੰਦਾ ਆਪਾਂ 20 ਬਾਈ ਮੰਨ ਕੇ ਲਈ ਆ, 20 ਬਾਈ ਮੰਨ ਕੇ ਕੋਈ ਵੀ ਸੌਦਾ ਕਰ ਲੇ, ਰਾਜੀ ਰੂਜੀ ਪੂਰੀ ਆ।
20 ਲੀਟਰ ਦਾ ਆਪਾਂ ਚਵਾ ਕੇ ਵੀ ਦੇ ਦਿਆਂਗੇ ਬਾਈ।
ਅੱਛਾ,
20 ਲੀਟਰ ਚਵਾ ਕੇ ਰੇਟ ਵਾਲਾ ਰੇਟ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ। ਦੋਵਾਂ ਨੂੰ ਸੂਪੇ, ਤਿੰਨਾਂ ਨੂੰ ਸੂਪੇ, ਸਾਈ ਪਾ ਦੇ ਬੰਦਾ, ਚਵਾ ਕੇ ਦੇ ਦਿਆਂਗੇ।
ਅੱਜ ਕਿੰਨਾ?
ਅੱਜ ਇਹਦੀ ਜਿਸ ਨੂੰ ਹੋਣੀ 67,500 ਦੀ, ਮੁੱਲ 72,000 ਆ ਬਾਈ।
ਮੁੱਲ 72,000, 67,500 ਦੀ ਬਾਈ ਕਹਿੰਦਾ ਦੇ ਦਿਆਂਗੇ, ਤੇ ਆਪਾਂ 20 ਲੀਟਰ ਦੁੱਧ ਬਾਈ ਕਹਿੰਦਾ ਚਵਾ ਕੇ ਵੀ ਦੇ ਦਿਆਂਗੇ।
ਫਿਰ 72 ਦੀ ਦੇਵਾਂਗੇ ਪੂਰੇ ਦੀ ਬਾਈ।
ਫੇਰ ਬਾਈ ਕਹਿੰਦਾ 72,000 ਦੀ ਦੇਵਾਂਗੇ। ਅੱਜ
ਅੱਜ 67,500।
ਅੱਜ 67,500 ਦੀ, ਮੁੱਲ ਇਹਦਾ 72 ਆ। ਜੇ ਕਿਸੇ ਨੇ 20 ਕਿਲੋ ਦੁੱਧ ਚੋ ਕੇ ਲਿਜਾਣੀ ਆ ਤੇ ਅਗਲਾ ਸਾਈ ਪਾ ਦੇ, ਦੋਵਾਂ ਦਿਨਾਂ ਨੂੰ ਸੂ ਪਏ, ਤਿੰਨਾਂ ਦਿਨਾਂ ਨੂੰ ਸੂ ਪਏ, 72,000 ਦੀ ਵੈੜ ਦੇਊਂ ਬਾਈ ਕਹਿੰਦਾ, 20 ਲੀਟਰ ਦੁੱਧ ਚਵਾ ਕੇ ਦੇਊਂਗਾ। ਸੀਲ ਸਾਊ ਫੁੱਲ ਹੈ, ਵਜਨ ਬਹੁਤ ਹੈ, ਸੋਹਣੀ ਵੱਛੀ, ਮੋਟੇ ਮੋਟੇ ਥਣ, ਚਵਾਈ ਵੀ ਇਹਦੀ ਇੱਕ ਨੰਬਰ ਹੋਊਗੀ ਕਿਉਂਕਿ ਥਣ ਪੂਰਾ ਚੰਗਾ ਮੋਟਾ।
ਲੇਵਾ ਭਾਂਡਾ ਬਹੁਤ ਆ ਬਾਈ, ਐ ਢਿੱਲਾਂ ਕੱਢਣੀਆਂ ਆ।
ਹਾਂ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਜੈ ਜੀ ਭਾ 67,500 ਦੀ ਬਾਈ ਕਹਿੰਦਾ ਦੇ ਦੇਣੀ ਆ, ਤੇ ਜੇ ਕਿਸੇ ਨੇ 20 ਕਿਲੋ ਚੋ ਕੇ ਲੈ ਜਾਣਾ 72,000 ਦੀ। 2 ਨੰਬਰ ਤੇ ਆ ਜਾ।
ਇਹ ਦੂਜੇ ਸੂਏ ਸੂੰਦੀ ਆ ਬਾਈ, ਸਾਹੀਵਾਲ ਵੈੜ ਆ। ਇਹ ਵੀ ਗਾਰੰਟੀ ਇਹਦੀ 18 ਲੀਟਰ ਦੀ ਬੰਦੇ ਨੇ ਪੂਰੀ ਦਿੱਤੀ ਆ ਆਪਾਂ ਨੂੰ, ਤੇ 18 ਲੀਟਰ ਗਾਰੰਟੀ ਤੇ ਦੇ ਦੀ, ਪਰ ਆਪਾਂ ਤੈਨੂੰ ਪਤਾ ਬਾਈ ਗਾਰੰਟੀ ਕਿਸੇ ਪਸ਼ੂ ਦੀ ਵੀ ਨਹੀਂ ਲੈਂਦੇ ਦੁੱਧ ਦੀ।
ਠੀਕ ਹੈ।
ਆਪਾਂ ਇਹ ਕਹਿੰਦੇ ਆਪਣੇ ਘਰੇ ਕੋਈ ਚੋ ਕੇ ਲੈ ਜੇ, ਉਹ ਚੀਜ਼ ਵੱਖਰੀ ਆ, ਅਗਲੇ ਦੇ ਘਰ ਦੀ ਆਪਣੀ ਕੋਈ ਗਾਰੰਟੀ ਨਹੀਂ।
ਸਹੀ ਆ।
ਅਬ ਠੰਡੀ ਸੀਲ ਦੀ ਆਪਣੀ ਜਿਹੜੀ ਹੋਊਗੀ ਭਾਰ ਪਿੱਛੇ ਦੀ, ਉਹ ਆਪਣੀ ਫੁੱਲ ਗਾਰੰਟੀ ਹੋਊਗੀ ਬਾਈ।
ਸਮਾਂ
ਸਮਾਂ ਇਹ ਲਊਗੀ 3 ਤੋਂ 4 ਦਿਨ ਬਾਈ।
ਕੱਢ ਬਾਹਰ ਨੂੰ। 18 ਲੀਟਰ ਦੁੱਧ ਬਾਈ ਕਹਿੰਦਾ 2 ਨੰਬਰ ਨੇ ਦਿੱਤਾ। ਆਪਣੇ ਘਰੇ ਬਾਈ ਕਹਿੰਦਾ ਚੋ ਕੇ ਲੈ ਜੇ, ਉਹਦੀ ਫੁੱਲ ਗਾਰੰਟੀ ਹੋਊ। ਜਿਵੇਂ ਹੁਣ 1 ਨੰਬਰ ਬਾਈ ਕਹਿੰਦਾ ਭਾਵੇਂ ਕੋਈ ਸੌਦਾ ਕਰ ਲੇ, 72,000 ਦੀ ਦੇਊਂਗਾ, 20 ਲੀਟਰ ਚਵਾ ਕੇ ਦੇ ਦੂੰਗਾ, ਅਗਲਾ ਚੋ ਕੇ ਲੈ ਜੇ 4 ਟਾਈਮ ਭਾਵੇਂ। ਪਰ ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਬਾਈ ਕਹਿੰਦਾ। ਉਹ ਤੁਹਾਨੂੰ ਵੀ ਪਤਾ, ਅਗਲਾ ਜਾ ਕੇ ਸੇਵਾ ਨਾ ਕਰੇ, ਦਾਣਾ ਨਾ ਪਾਵੇ ਤੇ ਉੱਥੇ ਫਿਰ ਮਗਰਲਾ ਬੰਦਾ ਕੀ ਕਰੂਗਾ? ਤੇ ਪਰ ਬਾਈ ਕਹਿੰਦਾ ਆਪਣੇ ਘਰ ਦੀ ਗਾਰੰਟੀ ਹੋਊ, ਆਪਾਂ ਬਾਈ ਕਹਿੰਦਾ ਸੂਇਆ ਪਸ਼ੂ ਚਵਾ ਕੇ ਦੇਵਾਂਗੇ। ਫੁੱਲ ਵੱਡੀ ਵੈੜ, ਕਿੰਨੇ ਦੀ ਤਾਰ?
ਇਹਦਾ ਬਾਈ ਨੂੰ ਮੁੱਲ ਕਰਾਉਣਾ ਦਾ 61,000 ਆ। ਇਹਦੀ ਜਿਸ ਨੂੰ ਜਮਾ 57,500 ਦੀ।
ਮੁੱਲ 61,000, 57,500 ਦੀ ਦੇ ਦੇਣੀ ਆ। ਮੱਝਾਂ ਵਰਗਾ ਦੁੱਧ ਹੋਊ ਤੇ 18 ਕਿਲੋ ਦੁੱਧ ਵਾਲੀ ਮੱਝ 2 ਲੱਖ ਦੀ ਆਉਂਦੀ ਆ ਤੇ 57,500 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਮਾਨ ਤਾਨ ਹੋ ਜੂ। ਇਹ ਵੀ ਦੋਵਾਂ ਤਿੰਨਾਂ ਦਿਨਾਂ ਦੇ ਆਸੇ-ਪਾਸੇ ਸੂਪੂ। ਵੱਡੀ ਬਹੁਤ ਹੈ, ਪੂਰਾ ਵੱਡਾ ਕੱਦ ਆ, ਮੋਟਾ ਮੋਟਾ ਥਾਣਾ।
ਆਪ ਦਾ ਬਾਈ ਆ ਵੇਲਾ ਬਰਾਬਰ ਆ।
ਹਾਂ, ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ, ਗੱਭਣ ਵੱਛੀ।
ਇਹ ਵੀ ਹਜੇ ਢਿੱਲਾਂ ਢੁੱਲਾਂ ਨਹੀਂ ਬਾਈ ਲੈ ਲੈ ਕੋਈ
ਹਾਂ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਰਾਜੀ ਰੂਜੀ ਵੈੜ ਇਹ ਵੀ ਪੂਰੀ ਆ। ਇਹ 57,500 ਦੀ ਭਾ ਜਾਇਜ਼ ਹੀ ਆ ਯਾਰ, ਛੋੜ ਛੱਪਾ ਮਾਨਤਾਨ ਹੋ ਜੂ। ਆ 67,500 ਦੀ, ਮੁੱਲ 72,000। ਦੁੱਧ ਵੀ ਬਹੁਤ ਆ ਫਿਰ, 24 ਲੀਟਰ ਦਿੱਤਾ ਇਹਨੇ। ਬਾਈ ਕਹਿੰਦਾ 20 ਬਾਈ ਮੰਨ ਕੇ ਲਈ ਆ, 20 ਬਾਈ ਮੰਨ ਕੇ ਕੋਈ ਵੀ ਸੌਦਾ ਕਰ ਲੇ। ਬਾਕੀ ਹੁਣ ਤਾਂ ਰੁੱਤ ਵਧੀਆ ਆ ਗਈ ਆ, ਜਿੰਨੀ ਸੇਵਾ ਕਰ ਲਓਗੇ ਤੇ ਓਨਾ ਚੋਲੋਗੇ। ਆ ਜਮਾ ਮੱਝਾਂ ਵਰਗਾ ਦੁੱਧ ਨਾਲ ਜਰਸੀ ਦੇ ਮੁਕਾਬਲੇ ਸਾਹੀਵਾਲ ਦੀ ਫੈਟ ਜਰਸੀ ਨਾਲੋਂ ਵੀ ਵੱਧ ਆਉਂਦੀ ਆ। ਸਾਹੀਵਾਲ ਦੀ ਜਰਸੀ ਨਾਲੋਂ ਵੀ ਫੈਟ ਵੱਧ ਆਉਂਦੀ ਆ।
ਇਹ ਠੰਡੀ ਮਿੱਠੀ ਬਹੁਤ ਆ ਬਾਈ, ਐ ਨਹੀਂ ਵੀ ਮੈਂ ਪੈਰ ਚੱਕਦੀ ਆ, ਆ ਪੂਛ ਹੀ ਚੱਕੀ ਜਾਂਦੀ ਯਾਰ।
ਹਾਂ, ਸੀਲ ਬਹੁਤ ਆ ਸਾਹੀਵਾਲ, ਘੱਟ ਹੀ ਵਹਿੜਾਂ ਜਿਹੜੀਆਂ ਸੀਲ ਸਾਊ ਆਏ ਹੱਥ ਮਰਾ ਲੈਂਦੀਆਂ। ਹਾਂ, 3 ਨੰਬਰ ਤੇ ਆਇਆ।
ਇਹ ਦੂਜੇ ਸੂਏ ਸੂੰਦੀ ਵੈੜ ਬਾਈ। ਇਹਦਾ ਪਲੂਣ ਦਾ ਰਿਕਾਰਡ ਹੈਗਾ 13-14 ਲੀਟਰ, 14 ਲੀਟਰ ਦਾ ਹੀ ਕੰਡੇ ਵਾਲਾ ਚੋਇਆ।
ਠੀਕ ਆ।
ਆਪਾਂ ਵੀ 13-14 ਮੰਨ ਕੇ ਆ, ਕੋਈ ਭਰਾ ਦੀ ਸਾਂਝ ਨਾਲ ਆਏ 12 ਪਿਆ ਜੇ 13 ਪਿਆ ਜੇ, ਉਹ ਅਗਲੇ ਦੀ ਆ ਨਾ। ਐਵੇਂ ਆਪਾਂ ਤੈਨੂੰ ਪਤਾ ਵੀ ਇਹਦੇ ਵਾਲਾ ਇਹਨੇ ਤਾਂ ਦੇਣਾ ਨਹੀਂ ਬਾਈ।
ਸਹੀ ਗੱਲ ਆ।
ਪਰ ਜਿੱਦਾਂ ਹੈਗਾ ਉਹਦਾ ਕਹਿੰਦਾ ਵੀ ਭਾਅ ਹੋਣਾ ਉਦਾਂ ਕੀ ਰੇਟ ਚੱਲਣਾ ਇਹਦਾ।
ਕਿੰਨੇ ਦੀ?
ਬਾਈ ਇਹਦਾ ਮੁੱਲ 41,000 ਆ, ਇਹਦੀ ਜਮਾਂ ਜਿਸ ਨੂੰ 37,500 ਦੀ।
ਦਿਨ ਕਿੰਨੇ ਕੁ ਲੈ ਜੂ?
ਬਾਈ ਦਿਨ ਪਏ ਇਹਦੇ 5 ਤਰੀਕ ਮੁਤਾਬਕ ਹਜੇ।
ਮੁੱਲ 41,000, 37,500 ਦੀ ਬਾਈ ਕਹਿੰਦਾ ਦੇ ਦੇਣੀ ਆ। ਦੁੱਧ ਪਿਆ ਜੇ 13 ਪਿਆ ਜੇ 14 ਪਿਆ ਜੇ, ਬਾਕੀ ਬਾਈ ਕਹਿੰਦਾ ਅੱਗੇ ਅਗਲੇ ਦੀ ਸੇਵਾ ਸੰਭਾਲ ਆ।
ਇਹਦਾ ਚੀਪਾਂ ਬਾਈ ਸ਼ਹਿਦ ਆਉਂਦਾ ਜਮਾਂ ਇਹਦਾ ਲੈ।
ਠੀਕ ਆ। ਹਾਂ, ਵਲ ਢਿੱਲਾਂ ਕਾਫੀ ਬਾਕੀ, ਕਮਾਲ ਆ।
ਚਵਾਈ ਚੂਈ ਨੂੰ ਜਮਾਂ ਇੱਕ ਨੰਬਰ ਆ ਬਾਈ, ਫੁੱਲ ਗਾਰੰਟੀ ਤੇ ਆਈ ਆ ਇਹ ਵੀ।
ਠੀਕ ਆ, 37,500 ਦੀ ਬਾਈ ਕਹਿੰਦਾ ਦੇ ਦੇਣੀ ਆ। ਚਵਾਈ ਚੂਈ ਦੀ ਇਹ ਵੀ ਓਕੇ ਆ ਬਾਈ ਕਹਿੰਦਾ ਜਮਾਂ, ਚਵਾਈ ਇਹਦੀ ਵੀ ਇੱਕ ਨੰਬਰ ਹੋਊਗੀ। 13-14 ਕਿਲੋ ਦੁੱਧ ਪਿਆ ਜੂ, 37,500 ਦੀ। ਦਿਨ ਕਿੰਨੇ ਪਏ ਆ?
ਦਿਨ ਬਾਈ ਇਹਦੇ ਡੇਟ ਮੁਤਾਬਕ ਪਏ 5, ਇੱਕ ਦਿਨ ਉੱਪਰ ਨੀਚੇ ਹੋ ਜੇ ਉਹ ਅਲੱਗ ਚੀਜ਼ ਆ ਨਾ, ਕਈ ਅਗਲਾ ਵੀ ਭੁੱਲ ਜਾਂਦਾ ਬਾਈ।
5 ਦਿਨਾਂ ਦੀ ਕੱਚੀ ਆ ਡੇਟ ਮੁਤਾਬਕ। ਹਾਂ, 2 ਦਿਨ ਪਹਿਲਾਂ ਸੂ ਪਏ, ਦਿਨਾਂ ਦੇ ਸੂ ਪਏ, ਉਹ ਤਾਂ ਤੁਹਾਨੂੰ ਵੀ ਪਤਾ ਕਿ 2-3 ਦਿਨਾਂ ਦਾ ਤਾਂ ਕੋਈ ਹੁੰਦਾ ਨਹੀਂਗਾ। ਜੀ ਲਾ ਗਿਆ 2-3 ਦਿਨ ਵੱਧ ਵੀ ਲੈ ਸਕਦਾ ਜਾਨਵਰ। ਇਹ ਸੂਈ ਸਵਾਈ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਈ ਆ ਬਾਈ, ਸੁਬਾਹ ਹੀ ਸੂਈ ਆ, ਜੇਰ ਜੂਰ ਪੈ ਗਈ ਆ। 2-2.5 ਲੀਟਰ ਦਾ ਬੋਲਾ ਕੱਢਿਆ ਬਾਈ।
ਠੀਕ ਹੈ।
ਮੈਂ ਬੋਲਾ ਵੀ ਕੱਢਿਆ 9 ਵਜੇ ਦੇ ਕਰੀਬ, 8:30 9 ਦੇ ਕਰੀਬ।
ਠੀਕ ਹੈ।
ਚਵਾਈ ਦੀ ਇੱਕ ਨੰਬਰ ਆ, ਜਮਾ ਠੰਡੀ ਆ ਚਵਾਈ ਚੂਈ ਨੂੰ ਐ ਨਹੀਂ।
ਕਿੰਨਾ ਕੁ ਪਿਆ ਜੂ?
ਦੁੱਧ ਬਾਈ ਇਹ ਪਿਆ 15 ਲੀਟਰ।
ਦੁੱਧ ਪਿਆ ਜੂ ਬਾਈ ਕਹਿੰਦਾ 15 ਲੀਟਰ। ਦੂਜਾ ਸੂਆ, 9 ਵਜੇ ਬਾਈ ਕਹਿੰਦਾ ਬੌਲਾ ਕੱਢਿਆ ਤੇ ਵੀਡੀਓ ਬਣਾ ਰਹੇ ਆ 11 ਵਜੇ, ਤੇ ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ। 15 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਤਾਜੀ ਸੂਈ ਸਵਾਈ ਆ, ਜੇਰ ਪੈ ਗਈ ਆ, ਕ੍ਰੋਸ ਅੰਗ, ਫੈਟ ਫੂਟ ਇਹਦੀ ਵੀ ਵਧੀਆ ਆਊ, ਮੋਟੇ ਮੋਟੇ ਥਣ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਸੀਲ ਸਾਊ ਪੂਰੀ ਆ।
ਠੰਡੀ ਜਿਵੇਂ ਮਰਜ਼ੀ ਬੈਠੇ ਰਹਿਣ ਅਗਲਾ।
ਲੈ ਚੱਲ, ਵੈੜ ਤਾਂ ਭਾਵੇਂ 1 ਨੰਬਰ ਲੈ ਲੇ ਅਗਲਾ, ਭਾਵੇਂ 4 ਨੰਬਰ ਲੈ ਲੇ, ਸਾਰੇ ਨਾਗ ਹੀ ਸੀਲ ਸਾਊ ਆ। ਐ ਨਹੀਂ ਹੋਊਗਾ ਕਿ ਕੋਈ ਲੱਤਾਂ ਮਾਰੀ ਜਾਂਦੀ ਹੈ, ਕੋਈ ਸੀਲ ਹੈ, ਐ ਨਹੀਂਗਾ। ਚਾਰੇ ਦੀਆਂ ਚਾਰੇ ਵੈੜਾਂ ਸੀਲ ਹੈ। ਪਸੰਦ ਤੁਹਾਡੀ ਹੈ, ਲੈ ਭਾਵੇਂ ਅਗਲਾ ਜਿਹੜੀ ਮਰਜ਼ੀ ਵੈੜ ਲਵੇ, ਪਰ ਚਾਰਾਂ ਦੀ ਗਾਰੰਟੀ, ਚਾਰੇ ਸੀਲ ਸਾਊ। ਇਹਦਾ ਮੁੱਲ ਕਿੰਨਾ?
ਬਾਈ ਇਹਦਾ ਮੁੱਲ ਕਰਾਉਣਾ, ਮੁੱਲ 47,000 ਆ ਇਹਦੀ, ਜਿਸ ਨੂੰ 44,500।
ਲਓ ਜੀ, ਮੁੱਲ 47,000, 44,500 ਦੀ ਦੇ ਦੇਣੀ ਹੈ, ਜਮਾਂ ਜਾਇਜ਼ ਭਾਅ ਯਾਰ। ਦੁੱਧ 15 ਕਿਲੋ ਪਿਆ ਦੇਣਾ, 44,500 ਦੀ, ਛੋੜ ਹੋ ਜੂ ਵਿੱਚੋਂ। ਦੂਜਾ ਸੂਆ, ਤਾਜੀ ਸੂਈ ਸਵਾਈ, ਬੱਚਾ ਵੀ ਹਜੇ ਖੜਨ ਲੱਗਿਆ ਨਹੀਂਗਾ, ਬੱਚਾ ਮਗਰ ਵੱਛਾ। ਇਹਦਾ ਉਦੋਂ ਵੀ ਘੱਟ ਭਾ, ਇਹ 37,500 ਦੀ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਜਾਇਜ਼ ਮੁੱਲ। ਜੇ ਕਿਸੇ ਨੇ ਵੱਧ ਦੁੱਧ ਵਾਲੀ ਵੈੜ ਲੈਣੀ ਹੈ ਤਾਂ ਅਗਲਾ 1 ਨੰਬਰ ਲੈ ਲੇ, 20 ਕਿਲੋ ਦੁੱਧ ਬਾਈ ਕਹਿੰਦਾ ਜਿੱਦਣ ਸੂ ਪੈਂਦੀ ਆਪਾਂ ਚਵਾ ਕੇ ਦੇ ਦਿਆਂਗੇ। ਜਿਹਤੋਂ ਲਈ ਅਗਲੇ ਕਹਿੰਦੇ 24 ਲੀਟਰ ਅਸੀਂ ਚੋਇਆ, ਪਰ ਬਾਈ ਕਹਿੰਦਾ ਮੈਂ 20 ਬਾਈ ਮੰਨ ਕੇ ਲਈ ਆ, 67,500 ਦੀ ਦੇ ਦੂੰਗਾ। ਤੇ ਜੇ ਕਿਸੇ ਨੇ ਦੁੱਧ ਚੋ ਕੇ ਲੈ ਜਾਣਾ, ਸੂਈ ਤੋਂ ਬਾਅਦ ਵੈੜ ਲੈ ਜਾਣੀ, ਤਾਂ 72,000 ਦੀ ਵੈੜ ਦੇਊਂ, 20 ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ। ਸਤਿ ਸ੍ਰੀ ਅਕਾਲ।